ਲਓ ਵੀ ਮਿੱਤਰੋ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਕਿਲੇ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਰੂਰੀ ਇੱਕ ਵੀਡੀਓ ਪਾਉਣ ਲਈ, ਬਹੁਤ ਹੀ ਜ਼ਰੂਰੀ ਇੱਕ ਗੱਲਾਂ ਦੱਸਣ ਲਈ। ਜਿਵੇਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ, ਅੱਜ ਕੱਲ੍ਹ ਬਹੁਤ ਵੀਡੀਓਜ਼ ਪੈ ਰਹੀਆਂ ਨੇ, ਬਹੁਤ ਜ਼ਿਆਦਾ ਬਲੌਗਸ ਪੈ ਰਹੇ ਨੇ ਇੰਸਟਾਗ੍ਰਾਮ ਤੇ ਤੇ YouTube ਤੇ ਤੇ ਹੋਰ ਵੀ ਪਲੇਟਫਾਰਮਸ ਤੇ ਪੈ ਰਹੇ ਨੇ ਕਿ ਨਾਭੇ ਦੇ ਵਿੱਚ ਦਿਲਜੀਤ ਆ ਰਿਹਾ। ਲੋਕਾਂ ਨੇ ਤੁਸੀਂ ਲਾ ਲਓ ਵੀ 1 ਤਰੀਕ ਤੋਂ ਸਟਾਰਟ ਕਰਤਾ ਸੀਗਾ ਵੀ 2 ਤਰੀਕ ਨੂੰ ਆ ਰਿਹਾ ਦਿਲਜੀਤ, ਫਿਰ ਕਹਿੰਦੇ 5 ਨੂੰ ਆ ਰਿਹਾ, ਫਿਰ 7 ਨੂੰ, ਫਿਰ ਕਹਿੰਦੇ 14 ਨੂੰ, ਹੁਣ ਕਹਿੰਦੇ 17 ਨੂੰ ਆ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਵੀ ਨਾਭੇ ਦੇ ਵਿੱਚ ਕੋਈ ਦਿਲਜੀਤ ਨਹੀਂ ਆ ਰਿਹਾ। ਜਦੋਂ ਵੀ ਆਊਗਾ ਤੁਹਾਨੂੰ ਪਤਾ ਲੱਗ ਜੂਗਾ, ਕਿਉਂਕਿ ਆਪਣੀ ਸਾਰੀ ਮੈਨੇਜਮੈਂਟ ਟੀਮ ਆ ਜਿਹੜੀ ਦਿਲਜੀਤ ਵੀਰੇ ਨਾਲ ਹੀ ਰਹਿੰਦੀ ਆ ਤੇ ਆਪਣੇ ਜਿੰਨੇ ਵੀ ਬਾਊਂਸਰ ਨੇ ਉਹ ਵੀ ਉਹਨਾਂ ਨਾਲ ਹੀ ਰਹਿੰਦੇ ਨੇ, ਤੁਹਾਨੂੰ ਪਤਾ ਆਪਣੀ ਸਿਕਿਉਰਿਟੀ ਆ। ਤੇ ਐਦਾਂ ਅਫਵਾਹਾਂ ਤੋਂ ਬਚੋ। ਤੇ ਮੈਂ ਸਾਰੇ ਬਲੌਗਰਾਂ ਨੂੰ ਵੀ ਬੇਨਤੀ ਕਰਨਾ ਚਾਹਣਾ ਵੀ ਵੀਰੇ ਐਵੇਂ ਵੀਡੀਓ ਨਾ ਪਾਇਆ ਕਰੋ, ਕਿਉਂਕਿ ਜਿਹੜਾ ਆਪਣਾ ਪੁਲਿਸ, ਪੰਜਾਬ ਪੁਲਿਸ ਦਾ ਪ੍ਰਸ਼ਾਸਨ ਆ, ਉਹਨਾਂ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਵੀ ਬਲੌਗ ਪਾਉਂਦੇ ਨੇ ਮੁੰਡੇ ਜਾਂ ਕੋਈ ਵੀ ਬਲੌਗ ਇੱਦਾਂ ਦਾ ਵੀਡੀਓ ਪਾਉਂਦਾ ਹੈ ਵੀ ਦਿਲਜੀਤ ਆ ਰਿਹਾ ਜਾਂ ਝੂਠੀਆਂ ਅਫਵਾਹਾਂ, ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਤੇ ਪੰਜਾਬ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਜੇ ਕੋਈ ਵੀ ਉਹਨਾਂ ਖਿਲਾਫ ਤਾਂ ਦਰਖਾਸਤ ਲਿਖਾਊਗਾ ਤਾਂ ਅਸੀਂ ਉਹਨਾਂ ਦੇ ਖਿਲਾਫ ਪਰਚਾ ਕਰਾਂਗੇ। ਤਾਂ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੂੰਗਾ ਕਿ ਇੱਦਾਂ ਆਹ ਵਾਲੇ ਨੁਕਸਾਨ ਤੋਂ ਬਚੋ, ਐਵੇਂ ਫੋਕੀਆਂ ਵੀਡੀਓਸ ਨਾ ਪਾਇਆ ਕਰੋ ਮਿੱਤਰੋ, ਜਦੋਂ ਤੱਕ ਤੁਹਾਨੂੰ ਪੂਰੀ ਨੌਲੇਜ ਦਾ ਨਹੀਂ ਪਤਾ ਵੀ ਕਦੋਂ ਕੋਈ ਆ ਰਿਹਾ। ਹਾਂ, ਮੰਨਦੇ ਆ ਵੀ ਨਾਭੇ ਸ਼ੂਟਿੰਗ ਜ਼ਰੂਰ ਹੋ ਰਹੀ ਸੀ ਫਿਲਮ ਦੀ, ਪਰ ਉਹ ਦਿਲਜੀਤ ਵੀਰੇ ਦੀ ਫਿਲਮ ਨਹੀਂ ਸੀ, ਉਹ ਕਿਸੇ ਹੋਰ ਦੀ ਫਿਲਮ ਸੀ। ਉਹ ਸਾਰਾ ਸ਼ੂਟ ਹੋ ਚੁੱਕਿਆ ਹੈ ਤੇ ਹੋਰ ਦੋ ਤਿੰਨ ਥਾਵੇਂ ਨਾਭੇ ਦੇ ਵਿੱਚ ਸ਼ੂਟ ਚੱਲ ਰਿਹਾ। ਪਰ ਜਦੋਂ ਦਿਲਜੀਤ ਵੀਰ ਆਊਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਾਂਗੇ, ਤਾਂ ਵੀਡੀਓ ਜ਼ਰੂਰ ਪਾਵਾਂਗੇ, ਕਿਉਂਕਿ ਮੈਂ ਵੀ ਆਲਰੇਡੀ ਪਰਸਨਲੀ ਵੀਰੇ ਨੂੰ ਦੋ ਤਿੰਨ ਵਾਰੀ ਮਿਲਿਆ ਹੋਇਆ। ਤਾਂ ਮਿੱਤਰੋ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ, ਹਲੇ ਨਾਭੇ ਕੋਈ ਦਿਲਜੀਤ ਵੀਰਾ ਨਹੀਂ ਆ ਰਿਹਾ। ਜਦੋਂ ਵੀ ਆਊਗਾ ਤੁਹਾਨੂੰ ਸਭ ਨੂੰ ਦੱਸ ਦਾਂਗੇ ਵੀਡੀਓ ਪਾ ਕੇ, ਤੇ ਪਤਾ ਲੱਗ ਜੂਗਾ ਤੁਹਾਨੂੰ। ਬਾਕੀ ਇਦਾਂ ਹੀ ਪਿਆਰ ਕਰਦੇ ਰਹੋ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you.